ਹਾਂਜੀ ਬਾਬਾ ਜੀ, ਜਿਹੜੀਆਂ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ, ਉਸ ਸੰਬੰਧ ਵਿੱਚ ਜੀ ਸੰਗਤਾਂ ਨੂੰ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤੇ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਫਤਿਹ ਬੁਲਾਉਂਦਾ ਹੈ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ, 16ਵੀਂ ਪੀੜ੍ਹੀ ਗੁਰੂ ਨਾਨਕ ਅੰਸ ਬੰਸ ਵਿੱਚੋਂ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅਪਾਰ ਕਿਰਪਾ ਹੈ। ਅੱਜ ਜੋ ਹਰ ਸਾਲ ਦੀ ਤਰ੍ਹਾਂ ਜੋ ਸਾਲਾਨਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਆਰੰਭ ਹੋਣ ਜਾ ਰਿਹਾ, ਜੋ ਕਿ ਅੱਜ 1 ਤਰੀਕ ਨੂੰ ਜੋ ਹੁਸ਼ਿਆਰਪੁਰ ਤੋਂ ਸੰਗ ਚੱਲ ਕੇ ਆਉਂਦਾ ਹੈ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ, ਜਿਸ ਦਿਨ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ। ਅੱਜ ਕਿਸੇ ਨੂੰ ਵਿਆਹ ਸ਼ਾਦੀ ਤੇ ਸੱਦਾ ਦੇਣਾ ਹੋਏ ਨਾ, ਤੇ ਉਹਨੂੰ ਕਾਰਡ ਦੇਣਾ ਪੈਂਦਾ ਹੈ। ਤੇ ਫਿਰ ਅਗਰ ਕਾਰਡ ਵੀ ਕਿਸੇ ਦੇ ਹੱਥ ਭੇਜ ਦਿਓ ਤੇ ਫਿਰ ਫੋਨ ਕਰਨਾ ਪੈਂਦਾ, ਫਿਰ ਕੋਈ ਆਉਂਦਾ। ਲੇਕਿਨ ਇਹ ਗੁਰੂ ਨਾਨਕ ਸਾਹਿਬ ਦਾ ਐਸਾ ਸੱਦਾ ਹੈ ਕਿ 280-90 ਸਾਲਾਂ ਤੋਂ ਲਗਾਤਾਰ ਜੋੜ ਮੇਲਾ ਚੱਲ ਰਿਹਾ, ਜੋ 1 ਤਰੀਕ ਨੂੰ ਸੰਗ ਚੱਲਦਾ ਤੇ 4 ਮਾਰਚ ਨੂੰ ਇੱਥੇ ਪਹੁੰਚਦਾ। ਦਾਸ ਸਮੂਹ ਸੰਗਤਾਂ ਨੂੰ ਸ਼੍ਰੀ ਚੋਲਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ। ਤੇ ਨਾਲ ਹੀ ਜਿਹੜਾ ਸੱਚਖੰਡ ਗੁਰੂ ਨਾਨਕ ਸਥਾਨ ਡੇਰਾ ਬਾਬਾ ਨਾਨਕ, ਜਿੱਥੇ ਕਿ ਘੱਟ ਤੋਂ ਘੱਟ 35-40 ਸਾਲਾਂ ਤੋਂ ਜਿਹੜੀ ਸਰਬੱਤ ਦੇ ਭਲੇ ਲਈ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ, ਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ ਉੱਥੇ ਸਾਰੀ ਸੰਗਤ ਦਾ ਕੁਝ ਰਿਹਾਇਸ਼ ਦਾ ਪ੍ਰਬੰਧ ਤੇ ਉੱਥੇ ਲੰਗਰ ਵੀ ਅਤੁੱਟ ਵਰਤੇਗਾ ਤੇ ਜਿਹੜੇ ਨੇ ਢਾਡੀ ਜਥੇ ਉੱਥੇ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਉੱਥੇ ਇਹ ਵੀ ਪ੍ਰਬੰਧ ਕੀਤੇ ਗਏ ਨੇ। ਤੇ ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਦਾਸ ਸਮੂਹ ਸੰਗਤ ਦਾ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਾ ਹੈ ਤੇ ਨਾਲੇ ਸਾਰਿਆਂ ਦਾ ਕੋਟਾਨਾ ਕੋਟ ਸ਼ੁਕਰਾਨਾ ਕਰਦਾ ਹੈ, ਕਿਉਂਕਿ ਇਹ ਉਹ ਗੁਰੂ ਨਾਨਕ ਸਾਹਿਬ ਦੀ ਸੰਗਤ ਹੈ ਜਿਸ ਸੰਗਤ 'ਚ ਲਿਖਿਆ ਮਹਾਰਾਜ ਨੇ, "ਵਿੱਚ ਸੰਗਤ ਹਰ ਪ੍ਰਭ ਬਸੈ ਜੀਉ।" ਇਸ ਸੰਗਤ ਵਿੱਚ ਅਕਾਲ ਪੁਰਖ ਪਰਮੇਸ਼ਰ ਦਾ ਵਾਸਾ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ ਸਮੂਹ ਆਈਆਂ ਸੰਗਤਾਂ ਦੀ, ਜਿਨ੍ਹਾਂ ਨੇ ਅੱਜ ਚਾਲੇ ਪਾਏ, ਉਹਨਾਂ ਦੀ ਸਮੂਹ ਸੰਗਤਾਂ ਦੀ ਯਾਤਰਾ ਸਫਲ ਕਰਨ ਔਰ ਸਾਨੂੰ ਮਹਾਰਾਜ ਕਿਰਪਾ ਕਰਨ ਸਾਡੇ ਸਾਰਿਆਂ ਤੇ ਕਿ ਅਸੀਂ ਉਹਨਾਂ ਦੀ ਦਿਲੋਂ ਜਾਨ ਨਾਲ ਸੇਵਾ ਕਰ ਪਾਈਏ। ਗੁਰੂ ਮਹਾਰਾਜ ਕਿਰਪਾ ਕਰਨ। ਤੇ ਦਾਸ ਦਾ ਜਿਹੜਾ ਸਾਰਾ ਅਰੇਂਜਮੈਂਟ ਜਿੱਥੇ ਵੀ ਸੰਗਤਾਂ ਦਾ ਹੋਏਗਾ, ਉਹ ਸੱਚਖੰਡ ਗੁਰੂ ਨਾਨਕ ਸਥਾਨ ਵਿਖੇ ਹੋਏਗਾ। ਗੁਰੂ ਮਹਾਰਾਜ ਕਿਰਪਾ ਕਰਨ। ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ। ਇੰਨੇ ਬਚਨ ਕਰਦਾ ਹੈ, ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।